ਕੈਨੇਡਾ ਜਾਣ ਦਾ ਸੁਪਨਾ।
ਹਾਂਜੀ।
ਕਈ ਸਾਲਾਂ ਤੱਕ ਕੈਨੇਡਾ ਨੂੰ ਇੱਕ ਸੁਪਨਿਆਂ ਦੀ ਧਰਤੀ ਵਾਂਗ ਦੇਖਿਆ ਗਿਆ ਹੈ, ਹੈ ਨਾ? ਲੋਕਾਂ ਨੇ ਤਾਂ ਉੱਥੇ ਪਹੁੰਚਣ ਲਈ ਕੀ ਕੁਛ ਨਹੀਂ ਕੀਤਾ। ਜ਼ਮੀਨਾਂ ਵੇਚੀਆਂ, ਗਹਿਣੇ ਗਿਰਵੀ ਰੱਖੇ, 20, 30, 40 ਲੱਖ ਲਾਇਆ।
ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਜੀ।
ਹਾਂ, ਤੇ ਕਈ ਵਾਰ ਤਾਂ ਗੈਰ ਕਾਨੂੰਨੀ ਰਾਹ ਵੀ ਅਪਣਾਏ, ਬਸ ਇੱਕੋ ਆਸ ਸੀ ਕਿ ਭਵਿੱਖ ਸੁਧਰ ਜਾਊਗਾ। ਪਰ ਹੁਣ ਲੱਗਦਾ ਜਿਵੇਂ ਇਹ ਸੁਪਨਾ ਥੋੜਾ ਬਦਲ ਰਿਹਾ ਹੈ।
ਹਾਂਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਖਾਸ ਕਰਕੇ ਪਿਛਲੇ ਕੁਝ ਸਮੇਂ ਤੋਂ ਜੇ ਆਪਾਂ ਪੰਜਾਬੀ ਭਾਈਚਾਰੇ ਦੀ ਗੱਲ ਕਰੀਏ ਤਾਂ ਕੈਨੇਡਾ ਵਾਲੀ ਤਸਵੀਰ ਕਾਫੀ ਧੁੰਦਲੀ ਹੋਈ ਹੈ। ਜਿਹੜਾ ਸੁਪਨਾ ਕਦੇ ਬਹੁਤ ਸੁਨਹਿਰਾ ਲੱਗਦਾ ਸੀ, ਉਹ ਹੁਣ ਬਹੁਤ ਸਾਰੇ ਲੋਕਾਂ ਲਈ ਇੱਕ ਚੁਣੌਤੀ ਬਣ ਗਿਆ। ਕਈਆਂ ਲਈ ਤਾਂ ਕਹਿ ਲਓ ਇੱਕ ਤਰ੍ਹਾਂ ਦਾ ਬੁਰਾ ਸੁਪਨਾ।
ਤੇ ਅਰਜ਼ੀਆਂ ਬਹੁਤ ਰੱਦ ਹੋ ਰਹੀਆਂ ਵੱਡੀ ਗਿਣਤੀ 'ਚ। ਕੀ ਇਹ ਗੱਲ ਸਹੀ ਹੈ?
ਕੈਨੇਡੀਅਨ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ ਜਿਹੜਾ ਡਾਟਾ ਜਾਰੀ ਕੀਤਾ, ਉਸ ਮੁਤਾਬਿਕ ਇਸ ਸਾਲ ਲਗਭਗ 62% ਸਟੂਡੈਂਟ ਵੀਜ਼ਾ ਅਰਜ਼ੀਆਂ ਰੱਦ ਕੀਤੀਆਂ ਗਈਆਂ ਨੇ।
62%?
ਹਾਂਜੀ, 62%।
ਭਾਰਤੀ ਵਿਦਿਆਰਥੀਆਂ ਲਈ ਹਾਲਤ ਇਸ ਤੋਂ ਵੀ ਮਾੜੀ ਹੈ।
ਭਾਰਤੀ ਵਿਦਿਆਰਥੀਆਂ ਦੇ ਕੇਸ 'ਚ ਵੀਜ਼ਾ ਰੱਦ ਹੋਣ ਦੀ ਇਹ ਦਰ ਲਗਭਗ 80% ਤੱਕ ਪਹੁੰਚ ਗਈ ਹੈ।
80%?
ਹਾਂਜੀ, 80%। ਤੁਸੀਂ ਖੁਦ ਸੋਚੋ, 10 ਵਿੱਚੋਂ 8 ਭਾਰਤੀ ਸਟੂਡੈਂਟਸ ਨੂੰ ਨਾ ਸੁਣਨੀ ਪੈ ਰਹੀ ਹੈ। ਇਹ ਕਿੰਨੀ ਵੱਡੀ ਗੱਲ ਹੈ। ਉਹਨਾਂ ਹਜ਼ਾਰਾਂ ਨੌਜਵਾਨਾਂ ਤੇ ਉਹਨਾਂ ਦੇ ਪਰਿਵਾਰਾਂ ਦੀਆਂ ਉਮੀਦਾਂ ਤੇ ਪਾਣੀ ਫਿਰ ਰਿਹਾ ਹੈ, ਜਿਨ੍ਹਾਂ ਨੇ ਇਸ ਸੁਪਨੇ ਲਈ ਪਤਾ ਨਹੀਂ ਕੀ ਕੀ ਦਾਅ ਤੇ ਲਾਇਆ ਹੁੰਦਾ।
80% ਸਿਰਫ ਨਿਯਮ ਹੀ ਸਖਤ ਹੋਏ ਨੇ ਜਾਂ ਫਿਰ ਭਾਰਤੀ ਅਰਜ਼ੀਆਂ 'ਚ ਵੀ ਕੋਈ ਕਮੀ ਦੇਖੀ ਜਾ ਰਹੀ ਹੈ?
ਦੇਖੋ ਜੀ, ਇਹ ਨਾ ਕਈ ਚੀਜ਼ਾਂ ਦਾ ਮਿਲਿਆ ਜੁਲਿਆ ਅਸਰ ਹੈ। ਇੱਕ ਪਾਸੇ ਤਾਂ ਕੈਨੇਡਾ ਸਰਕਾਰ ਨੇ ਯਕੀਨਨ 2025 ਲਈ ਜਿਹੜੇ ਸਟੂਡੈਂਟ ਵੀਜ਼ਾ ਨਿਯਮ ਨੇ, ਉਹਨਾਂ 'ਚ ਕਾਫੀ ਸਖਤੀ ਕੀਤੀ ਹੈ, ਇਹ ਤਾਂ ਹੈ ਹੀ। ਦੂਜੇ ਪਾਸੇ ਅਰਜ਼ੀਆਂ ਦੀ ਗਿਣਤੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਮੁਕਾਬਲਾ ਵੀ ਬਹੁਤ ਵੱਧ ਗਿਆ ਹੈ ਤੇ ਹਰ ਅਰਜ਼ੀ ਨੂੰ ਹੁਣ ਬਹੁਤ ਹੀ ਬਾਰੀਕੀ ਨਾਲ ਦੇਖਿਆ ਜਾ ਰਿਹਾ ਹੈ। ਪਹਿਲਾਂ GIC ਦੀ ਰਕਮ ਹੋਰ ਸੀ, ਪਰ ਹੁਣ ਸਟੂਡੈਂਟਸ ਨੂੰ ਇਹ ਸਾਬਿਤ ਕਰਨ ਲਈ ਕਿ ਉਹ ਕੈਨੇਡਾ 'ਚ ਆਪਣਾ ਰਹਿਣ ਸਹਿਣ ਦਾ ਖਰਚਾ ਚੁੱਕ ਸਕਦੇ ਨੇ, ਉਹਨਾਂ ਨੂੰ ਘੱਟੋ ਘੱਟ 20,635 ਕੈਨੇਡੀਅਨ ਡਾਲਰ ਆਪਣੇ ਖਾਤੇ 'ਚ ਦਿਖਾਉਣੇ ਪੈਣਗੇ।
$20,635।
ਹਾਂਜੀ, ਇਹ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਰਕਮ ਹੈ ਤੇ ਸੱਚੀ ਬਹੁਤ ਸਾਰੇ ਮਿਡਲ ਕਲਾਸ ਪਰਿਵਾਰਾਂ ਲਈ ਇਹ ਇੱਕ ਵੱਡੀ ਰਕਮ ਬਣ ਜਾਂਦੀ ਹੈ। ਹੁਣ ਸਿਰਫ ਪੈਸੇ ਦਿਖਾ ਦੇਣਾ ਕਾਫੀ ਨਹੀਂ ਰਿਹਾ। ਸਟੂਡੈਂਟਸ ਤੋਂ ਇੱਕ ਬਹੁਤ ਹੀ ਕਲੀਅਰ ਸਟੱਡੀ ਪਲਾਨ ਮੰਗਿਆ ਜਾਂਦਾ। ਹਾਂਜੀ, ਇਸ 'ਚ ਉਹਨਾਂ ਨੂੰ ਪੂਰਾ ਡਿਟੇਲ 'ਚ ਦੱਸਣਾ ਪੈਂਦਾ ਹੈ ਕਿ ਉਹ ਇਹੀ ਕੋਰਸ ਕੈਨੇਡਾ 'ਚ ਹੀ ਕਿਉਂ ਕਰਨਾ ਚਾਹੁੰਦੇ ਨੇ, ਇਸ ਨਾਲ ਉਹਨਾਂ ਦੇ ਭਵਿੱਖ ਦੇ ਕਰੀਅਰ ਦੇ ਟੀਚੇ ਕਿਵੇਂ ਜੁੜੇ ਨੇ ਤੇ ਉਹ ਪੜ੍ਹਾਈ ਤੋਂ ਬਾਅਦ ਵਾਪਸ ਆਉਣ ਦਾ ਇਰਾਦਾ ਰੱਖਦੇ ਨੇ ਜਾਂ ਨਹੀਂ। ਮਤਲਬ ਇਹ ਸਟੱਡੀ ਪਲਾਨ ਸਿਰਫ ਇੱਕ ਫਾਰਮੈਲਿਟੀ ਨਹੀਂ, ਇਹ ਵੀਜ਼ਾ ਆਫੀਸਰ ਨੂੰ ਯਕੀਨ ਦਿਵਾਉਣ ਦਾ ਤਰੀਕਾ ਹੈ ਕਿ ਬੱਚਾ ਸੱਚੀ ਪੜ੍ਹਾਈ ਲਈ ਸੀਰੀਅਸ ਹੈ। ਤੇ ਨਾਲ ਹੀ ਸਾਰੇ ਡਾਕੂਮੈਂਟਸ, ਜਿਵੇਂ ਐਜੂਕੇਸ਼ਨ ਸਰਟੀਫਿਕੇਟ, ਲੈਂਗੁਏਜ ਟੈਸਟ ਦੇ ਰਿਜ਼ਲਟ ਵਗੈਰਾ, ਬਿਲਕੁਲ ਸਹੀ ਤੇ ਬਿਨਾਂ ਕਿਸੇ ਗਲਤੀ ਦੇ ਹੋਣੇ ਚਾਹੀਦੇ ਨੇ। ਜ਼ਰਾ ਜਿੰਨੀ ਲਾਪਰਵਾਹੀ ਵੀ ਨਾ ਵੀਜ਼ਾ ਰੱਦ ਕਰਵਾ ਸਕਦੀ ਹੈ।
ਇਹ ਤਾਂ ਸੱਚੀ ਪ੍ਰੋਸੈਸ ਕਾਫੀ ਗੁੰਝਲਦਾਰ ਹੋ ਗਿਆ ਹੈ। ਇੱਕ ਗੱਲ ਹੋਰ, ਮੈਂ ਸੁਣਿਆ ਸੀ ਪਹਿਲਾਂ ਕੁਝ ਦੇਸ਼ਾਂ ਲਈ, ਜਿਵੇਂ ਇੰਡੀਆ ਲਈ, ਇੱਕ ਫਾਸਟ ਟਰੈਕ ਸੀ, SDS ਜਿਹਨੂੰ ਕਹਿੰਦੇ ਸੀ। ਕੀ ਉਹ ਹਾਲੇ ਵੀ ਚੱਲ ਰਿਹਾ?
ਨਹੀਂ ਜੀ, ਇਹੀ ਤਾਂ ਇੱਕ ਹੋਰ ਵੱਡਾ ਝਟਕਾ ਹੈ। ਜਿਹੜੀ ਤੇਜ਼ ਪ੍ਰਕਿਰਿਆ ਸੀ, ਯਾਨੀ ਸਟੂਡੈਂਟ ਡਾਇਰੈਕਟ ਸਟਰੀਮ SDS, ਜਿਸ ਨਾਲ ਰਿਜ਼ਲਟ ਕੁਝ ਹਫ਼ਤਿਆਂ 'ਚ ਆ ਜਾਂਦੇ ਸੀ, ਉਹ ਹੁਣ ਬੰਦ ਕਰ ਦਿੱਤੀ ਗਈ ਹੈ। ਹਾਂਜੀ, ਇਸ ਦਾ ਮਤਲਬ ਇਹ ਹੈ ਕਿ ਹੁਣ ਸਾਰੀਆਂ ਅਰਜ਼ੀਆਂ ਨਾਰਮਲ ਪ੍ਰੋਸੈਸਿੰਗ ਟਾਈਮ ਨਾਲ ਹੀ ਚੱਲਣਗੀਆਂ ਤੇ ਇਸ ਨਾਲ ਨਤੀਜੇ ਆਉਣ 'ਚ ਮਹੀਨੇ ਲੱਗ ਸਕਦੇ ਨੇ। ਇਹ ਲੰਬੀ ਉਡੀਕ ਵੀ ਇੱਕ ਤਰ੍ਹਾਂ ਦਾ ਮਾਨਸਿਕ ਤਣਾਅ ਬਣ ਜਾਂਦੀ ਹੈ ਸਟੂਡੈਂਟਸ ਤੇ ਉਹਨਾਂ ਦੇ ਪਰਿਵਾਰਾਂ ਲਈ।
ਯਾਨੀ ਕਿ ਵੀਜ਼ਾ ਮਿਲਣਾ ਔਖਾ, ਪ੍ਰੋਸੈਸ ਲੰਬਾ ਤੇ ਗੁੰਝਲਦਾਰ। ਇਹ ਤਾਂ ਚਲੋ ਠੀਕ ਹੈ, ਪਰ ਕੀ ਕੈਨੇਡਾ ਸਰਕਾਰ ਜਾਣਬੁੱਝ ਕੇ ਘੱਟ ਸਟੂਡੈਂਟ ਬੁਲਾਉਣਾ ਚਾਹੁੰਦੀ ਹੈ? ਕੀ ਕੁੱਲ ਵੀਜ਼ਿਆਂ ਦੀ ਗਿਣਤੀ ਤੇ ਵੀ ਕੋਈ ਕੱਟ ਵੱਜਿਆ?
ਦਰੁਸਤ ਫਰਮਾਇਆ। ਇਹ ਵੀ ਸਾਰੀ ਸਥਿਤੀ ਦਾ ਇੱਕ ਅਹਿਮ ਹਿੱਸਾ ਹੈ। ਕੈਨੇਡਾ ਸਰਕਾਰ ਨੇ 2025 ਲਈ ਜਿਹੜੇ ਕੁੱਲ ਸਟੂਡੈਂਟ ਪਰਮਿਟ ਜਾਰੀ ਕਰਨੇ ਨੇ, ਉਹਨਾਂ ਦੀ ਗਿਣਤੀ ਘਟਾਉਣ ਦਾ ਐਲਾਨ ਕੀਤਾ ਹੈ। ਹਾਂਜੀ, ਅਨੁਮਾਨ ਇਹ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਲਗਭਗ 10% ਘੱਟ ਪਰਮਿਟ ਜਾਰੀ ਕੀਤੇ ਜਾਣਗੇ। ਸਰਕਾਰ ਦੀ ਯੋਜਨਾ ਤਕਰੀਬਨ 4,37,000 ਪਰਮਿਟ ਜਾਰੀ ਕਰਨ ਦੀ ਹੈ। ਹੁਣ ਜਦੋਂ ਕੁੱਲ ਸੀਟਾਂ ਹੀ ਘਟ ਗਈਆਂ, ਤਾਂ ਕੁਦਰਤੀ ਗੱਲ ਹੈ ਕਿ ਮੁਕਾਬਲਾ ਹੋਰ ਵੀ ਸਖਤ ਹੋ ਗਿਆ।
ਇਹ ਤਾਂ ਕਾਫੀ ਵੱਡੀ ਕਮੀ ਹੈ, 10%। ਇਸ ਪਿੱਛੇ ਕੈਨੇਡਾ ਸਰਕਾਰ ਦਾ ਕੀ ਕਾਰਨ ਹੋ ਸਕਦਾ ਹੈ? ਕੀ ਉਹ ਇੰਟਰਨੈਸ਼ਨਲ ਸਟੂਡੈਂਟਸ ਤੋਂ ਖੁਸ਼ ਨਹੀਂ?
ਦੇਖੋ, ਗੱਲ ਖੁਸ਼ ਜਾਂ ਨਾਖੁਸ਼ ਹੋਣ ਦੀ ਸ਼ਾਇਦ ਇੰਨੀ ਨਹੀਂ ਜਿੰਨੀ ਕੈਨੇਡਾ ਦੀਆਂ ਆਪਣੀਆਂ ਅੰਦਰੂਨੀ ਚੁਣੌਤੀਆਂ ਦੀ ਹੈ। ਕੈਨੇਡਾ ਇਸ ਵੇਲੇ ਕਈ ਮੁਸ਼ਕਲਾਂ ਨਾਲ ਜੂਝ ਰਿਹਾ ਹੈ, ਜਿਵੇਂ ਕਿ ਰਹਿਣ ਲਈ ਘਰਾਂ ਦੀ ਕਮੀ ਦਾ ਸੰਕਟ, ਹੈਲਥ ਕੇਅਰ ਸਿਸਟਮ ਤੇ ਬਹੁਤ ਜ਼ਿਆਦਾ ਦਬਾਅ ਤੇ ਬੁਨਿਆਦੀ ਢਾਂਚੇ ਤੇ ਬੋਝ। ਬਹੁਤ ਜ਼ਿਆਦਾ ਗਿਣਤੀ 'ਚ ਜਦੋਂ ਬਾਹਰੋਂ ਲੋਕ ਆਉਂਦੇ ਨੇ, ਭਾਵੇਂ ਉਹ ਸਟੂਡੈਂਟ ਹੋਣ ਜਾਂ ਹੋਰ ਇਮੀਗ੍ਰੈਂਟਸ, ਤਾਂ ਉਹਨਾਂ ਨੂੰ ਸੰਭਾਲਣਾ ਸਰਕਾਰ ਲਈ ਮੁਸ਼ਕਿਲ ਹੋ ਰਿਹਾ ਹੈ। ਇਸ ਲਈ ਇਹ ਨਵੇਂ ਨਿਯਮ ਤੇ ਕੋਟੇ 'ਚ ਕਮੀ ਇੱਕ ਤਰ੍ਹਾਂ ਨਾਲ ਆਉਣ ਵਾਲੇ ਲੋਕਾਂ ਦੀ ਗਿਣਤੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਹੈ, ਤਾਂ ਜੋ ਦੇਸ਼ ਦੇ ਸਾਧਨਾਂ ਤੇ ਅਚਾਨਕ ਬਹੁਤ ਜ਼ਿਆਦਾ ਭਾਰ ਨਾ ਪਵੇ।
ਹਾਂ, ਇਹ ਗੱਲ ਸਮਝ ਆਉਂਦੀ ਹੈ। ਚਲੋ ਮੰਨ ਲਈਏ ਕਿ ਕੋਈ ਸਟੂਡੈਂਟ ਇਹ ਸਾਰੀਆਂ ਰੁਕਾਵਟਾਂ ਪਾਰ ਕਰਕੇ ਵੀਜ਼ਾ ਲੈ ਵੀ ਲੈਂਦਾ, ਪੜ੍ਹਾਈ ਵੀ ਪੂਰੀ ਕਰ ਲੈਂਦਾ, ਉਸ ਤੋਂ ਬਾਅਦ ਅਗਲਾ ਸਟੈਪ ਹੁੰਦਾ ਕੰਮ ਲੱਭਣਾ ਤੇ ਪੱਕੇ ਹੋਣਾ। ਕੀ post graduation work permit PGWP ਲੈਣਾ ਪਹਿਲਾਂ ਜਿੰਨਾ ਹੀ ਸੌਖਾ ਹੈ ਜਾਂ ਉੱਥੇ ਵੀ ਕੁਝ ਬਦਲਿਆ?
ਤੇ ਹੁਣ ਨਵੀਆਂ ਸ਼ਰਤਾਂ ਆ ਗਈਆਂ ਨੇ ਜੀ, ਖਾਸ ਕਰਕੇ ਲੈਂਗੁਏਜ ਨੂੰ ਲੈ ਕੇ। ਪਹਿਲਾਂ PGWP ਲਈ ਲੈਂਗੁਏਜ ਦੀ ਕੋਈ ਖਾਸ ਸ਼ਰਤ ਨਹੀਂ ਹੁੰਦੀ ਸੀ, ਪਰ ਹੁਣ ਇਸ ਨੂੰ ਜ਼ਰੂਰੀ ਕਰ ਦਿੱਤਾ ਗਿਆ ਹੈ।
ਅੱਛਾ, ਯਾਨੀ ਹੁਣ ਆਈਲਟਸ ਜਾਂ ਕੋਈ ਹੋਰ ਲੈਂਗੁਏਜ ਟੈਸਟ ਦੁਬਾਰਾ ਦੇਣਾ ਪਊਗਾ ਜਾਂ ਉਸ 'ਚ ਖਾਸ ਸਕੋਰ ਚਾਹੀਦੇ ਹੋਣਗੇ?
ਹਾਂਜੀ, ਬਿਲਕੁਲ। ਹੁਣ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਕ ਪਰਮਿਟ ਲੈਣ ਲਈ ਸਟੂਡੈਂਟਸ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਵਿੱਚ ਇੱਕ ਖਾਸ ਲੈਵਲ ਦੀ ਮੁਹਾਰਤ ਸਾਬਿਤ ਕਰਨੀ ਪੈਣੀ ਹੈ। ਜਿਹੜੇ ਸਟੂਡੈਂਟਸ ਯੂਨੀਵਰਸਿਟੀ ਤੋਂ ਡਿਗਰੀ ਕਰਦੇ ਨੇ, ਉਹਨਾਂ ਲਈ ਘੱਟੋ-ਘੱਟ B2 level.
B2 level.
ਹਾਂਜੀ, ਜਿਹੜਾ ਆਮ ਤੌਰ ਤੇ ਆਈਲਟਸ ਵਿੱਚ 6.5 ਜਾਂ 7 ਬੈਂਡ ਦੇ ਬਰਾਬਰ ਹੁੰਦਾ ਹੈ, ਉਹਦੀ ਲੋੜ ਹੋਵੇਗੀ। ਤੇ ਜਿਹੜੇ ਸਟੂਡੈਂਟਸ ਕਾਲਜਾਂ ਤੋਂ ਡਿਪਲੋਮਾ ਜਾਂ ਸਰਟੀਫਿਕੇਟ ਕਰਦੇ ਨੇ, ਉਹਨਾਂ ਲਈ ਘੱਟੋ-ਘੱਟ B1 level ਲਾਜ਼ਮੀ ਕੀਤਾ ਗਿਆ ਹੈ।
B1।
ਹਾਂ, ਜਿਹੜਾ ਸ਼ਾਇਦ ਆਈਲਟਸ 'ਚ 5.5 ਜਾਂ 6 ਬੈਂਡ ਦੇ ਬਰਾਬਰ ਹੋ ਸਕਦਾ ਹੈ।
ਇਹ ਉਹਨਾਂ ਸਟੂਡੈਂਟਸ ਲਈ ਇੱਕ ਹੋਰ ਚੁਣੌਤੀ ਹੈ ਜਿਨ੍ਹਾਂ ਦੀ ਲੈਂਗੁਏਜ ਤੇ ਪਕੜ ਸ਼ਾਇਦ ਇੰਨੀ ਮਜ਼ਬੂਤ ਨਹੀਂ ਜਾਂ ਜਿਨ੍ਹਾਂ ਨੇ ਪਹਿਲਾਂ ਘੱਟ ਸਕੋਰ ਨਾਲ ਦਾਖਲਾ ਲਿਆ ਸੀ।
ਇਹ ਤਾਂ ਸੱਚਮੁੱਚ ਵੱਡੀਆਂ ਤਬਦੀਲੀਆਂ ਨੇ। ਇਹ ਸਭ ਸੁਣ ਕੇ ਇੰਜ ਲੱਗਦਾ ਕਿ ਕੈਨੇਡਾ ਦਾ ਸਫ਼ਰ ਹੁਣ ਹਰ ਕਦਮ ਤੇ ਔਖਾ ਹੋ ਰਿਹਾ ਹੈ। ਪਰ ਗੱਲ ਸਿਰਫ ਵੀਜ਼ਾ ਜਾਂ ਵਰਕ ਪਰਮਿਟ ਤੱਕ ਤਾਂ ਹੈ ਨਹੀਂ। ਅਸੀਂ ਸੁਣ ਰਹੇ ਹਾਂ ਕਿ ਜਿਹੜੇ ਲੋਕ ਉੱਥੇ ਪਹੁੰਚ ਗਏ ਨੇ, ਉਹਨਾਂ ਲਈ ਵੀ ਹਾਲਾਤ ਕੋਈ ਬਹੁਤੇ ਚੰਗੇ ਨਹੀਂ। ਉੱਥੇ ਜ਼ਮੀਨੀ ਹਕੀਕਤ ਕੀ ਹੈ?
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਆਏ ਹੋ। ਇੱਥੇ ਆ ਕੇ ਕਹਾਣੀ ਦਾ ਦੂਜਾ ਤੇ ਸ਼ਾਇਦ ਹੋਰ ਵੀ ਚਿੰਤਾਜਨਕ ਪਹਿਲੂ ਸਾਹਮਣੇ ਆਉਂਦਾ। ਕੈਨੇਡਾ ਇਸ ਟਾਈਮ ਖੁਦ ਕਈ ਗੰਭੀਰ ਆਰਥਿਕ ਚੁਣੌਤੀਆਂ ਨਾਲ ਜੂਝ ਰਿਹਾ। ਇਕਨੋਮੀ 'ਚ ਮੰਦੀ ਯਾਨੀ ਰਿਸੈਸ਼ਨ ਦੇ ਸਾਫ਼ ਸੰਕੇਤ ਮਿਲ ਰਹੇ ਨੇ। ਬੇਰੁਜ਼ਗਾਰੀ ਦੀ ਦਰ ਖਾਸ ਕਰਕੇ ਯੰਗ ਲੋਕਾਂ 'ਚ ਵੱਧ ਰਹੀ ਹੈ ਤੇ ਮਹਿੰਗਾਈ ਨੇ ਤਾਂ ਆਮ ਲੋਕਾਂ ਦਾ ਲੱਕ ਤੋੜਿਆ ਪਿਆ। ਖਾਸ ਕਰਕੇ ਰਹਿਣ ਦੇ ਖਰਚੇ, ਕਿਰਾਏ ਤੇ ਖਾਣ ਪੀਣ ਦੀਆਂ ਚੀਜ਼ਾਂ ਬਹੁਤ ਮਹਿੰਗੀਆਂ ਹੋ ਗਈਆਂ ਨੇ।
ਤਾਂ ਇਹ ਸਭ ਦਾ ਸਿੱਧਾ ਅਸਰ ਸਟੂਡੈਂਟਸ ਤੇ ਕਿਵੇਂ ਪੈ ਰਿਹਾ ਹੈ? ਕੀ ਉਹਨਾਂ ਨੂੰ ਪੜ੍ਹਾਈ ਦੇ ਨਾਲ ਕੰਮ ਲੱਭਣ 'ਚ ਦਿੱਕਤ ਆ ਰਹੀ ਹੈ, ਜਿਸ ਨਾਲ ਉਹ ਆਪਣਾ ਗੁਜ਼ਾਰਾ ਕਰਦੇ ਸੀ?
ਦਿੱਕਤ ਆ ਰਹੀ ਹੈ ਤੇ ਇਹ ਬਹੁਤ ਵੱਡੀ ਦਿੱਕਤ ਬਣ ਚੁੱਕੀ ਹੈ। ਨੌਕਰੀਆਂ ਦੀ, ਖਾਸ ਕਰਕੇ ਪਾਰਟ ਟਾਈਮ ਨੌਕਰੀਆਂ ਦੀ, ਜਿਨ੍ਹਾਂ ਤੇ ਜ਼ਿਆਦਾਤਰ ਸਟੂਡੈਂਟਸ ਨਿਰਭਰ ਕਰਦੇ ਨੇ, ਬਹੁਤ ਜ਼ਿਆਦਾ ਕਮੀ ਹੈ। ਹਾਲਾਤ ਇਹ ਨੇ ਕਿ ਜੇ ਕਿਤੇ ਕੋਈ ਛੋਟੀ-ਮੋਟੀ ਨੌਕਰੀ ਨਿਕਲਦੀ ਵੀ ਹੈ ਨਾ, ਤਾਂ ਉਸ ਲਈ ਸੈਂਕੜੇ ਹਜ਼ਾਰਾਂ ਉਮੀਦਵਾਰ ਲਾਈਨ 'ਚ ਖੜੇ ਹੁੰਦੇ ਨੇ। ਕੰਪੀਟੀਸ਼ਨ ਬਹੁਤ ਜ਼ਿਆਦਾ ਹੈ।
ਇਸ ਦੀ ਕੋਈ ਠੋਸ ਉਦਾਹਰਣ ਹੈਗੀ ਹੈ ਜੋ ਇਸ ਸਥਿਤੀ ਨੂੰ ਦਿਖਾਉਂਦੀ ਹੋਵੇ? ਕਿਉਂਕਿ ਕਈ ਵਾਰ ਗੱਲਾਂ ਹਵਾ 'ਚ ਲੱਗਦੀਆਂ ਨੇ।
ਬਿਲਕੁਲ ਹੈਗੀ ਹੈ ਜੀ, ਤੇ ਇਹ ਉਦਾਹਰਣ ਤਾਂ ਬਹੁਤ ਲੋਕਾਂ ਤੱਕ ਪਹੁੰਚੀ ਵੀ ਹੈ ਸੋਸ਼ਲ ਮੀਡੀਆ ਰਾਹੀਂ। ਕੁਝ ਸਮਾਂ ਪਹਿਲਾਂ ਕੁਝ ਤਸਵੀਰਾਂ ਤੇ ਵੀਡੀਓ ਬਹੁਤ ਵਾਇਰਲ ਹੋਈਆਂ ਸੀ ਜਿਨ੍ਹਾਂ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਸੀ।
ਅੱਛਾ, ਕਿਹੜੀਆਂ?
ਇਹ ਤਸਵੀਰਾਂ ਇੱਕ ਰੈਸਟੋਰੈਂਟ ਦੇ ਬਾਹਰ ਦੀਆਂ ਸੀ, ਸ਼ਾਇਦ ਟੋਰਾਂਟੋ ਜਾਂ ਬਰੈਂਪਟਨ ਏਰੀਆ ਦੀਆਂ, ਜਿੱਥੇ ਸਿਰਫ ਇੱਕ ਵੇਟਰ ਦੀ ਨੌਕਰੀ ਲਈ ਅਰਜ਼ੀਆਂ ਮੰਗੀਆਂ ਗਈਆਂ ਸੀ।
ਇੱਕ ਵੇਟਰ ਦੀ ਨੌਕਰੀ ਲਈ?
ਹਾਂਜੀ, ਸਿਰਫ ਇੱਕ ਵੇਟਰ ਦੀ ਨੌਕਰੀ ਲਈ। ਤੁਹਾਨੂੰ ਸ਼ਾਇਦ ਯਕੀਨ ਨਾ ਆਵੇ, ਪਰ ਉਸ ਇੱਕ ਪੋਸਟ ਲਈ 2000 ਤੋਂ 2500 ਦੇ ਕਰੀਬ ਨੌਜਵਾਨ, ਜਿਨ੍ਹਾਂ 'ਚ ਬਹੁਤ ਵੱਡੀ ਗਿਣਤੀ ਪੰਜਾਬੀ ਮੁੰਡੇ ਕੁੜੀਆਂ ਦੀ ਸੀ।
2500?
ਹਾਂਜੀ, 2 ਤੋਂ 2500। ਉਹ ਘੰਟਿਆਂ ਬੱਧੀ ਲੰਮੀਆਂ ਲਾਈਨਾਂ 'ਚ ਖੜੇ ਇੰਟਰਵਿਊ ਦੀ ਉਡੀਕ ਕਰ ਰਹੇ ਸੀ। ਇਹ ਤਸਵੀਰਾਂ ਇਹ ਕੈਨੇਡਾ 'ਚ ਨੌਕਰੀਆਂ ਦੀ ਕਮੀ ਤੇ ਬੇਰੁਜ਼ਗਾਰੀ ਦੀ ਭਿਆਨਕ ਸੱਚਾਈ ਨੂੰ ਬਿਲਕੁਲ ਸਾਹਮਣੇ ਲਿਆਉਂਦੀਆਂ ਨੇ।
ਇੱਕ ਵੇਟਰ ਦੀ ਨੌਕਰੀ ਲਈ 2500 ਲੋਕ। ਸੱਚੀ, ਇਹ ਸੁਣ ਕੇ ਤਾਂ ਮਨ ਬਹੁਤ ਉਦਾਸ ਹੁੰਦਾ ਹੈ। ਇਹ ਸਿੱਧਾ ਸਿੱਧਾ ਉਹਨਾਂ ਨੌਜਵਾਨਾਂ ਦੇ ਸੰਘਰਸ਼ ਨੂੰ ਦਰਸਾਉਂਦਾ ਜੋ ਪਤਾ ਨਹੀਂ ਕਿੰਨੇ ਲੱਖ ਲਾ ਕੇ ਉੱਥੇ ਗਏ ਸੀ। ਇਸ ਤਰ੍ਹਾਂ ਦੇ ਮਾਹੌਲ ਦਾ ਫਿਰ ਅੱਗੇ ਕੀ ਅਸਰ ਹੋ ਰਿਹਾ ਹੈ? ਕੀ ਲੋਕ ਨਿਰਾਸ਼ ਹੋ ਕੇ ਵਾਪਸ ਆਉਣ ਬਾਰੇ ਵੀ ਸੋਚ ਰਹੇ ਨੇ?
ਹਾਂਜੀ, ਇਹ ਚੀਜ਼ ਵੀ ਹੁਣ ਦੇਖਣ ਨੂੰ ਮਿਲ ਰਹੀ ਹੈ, ਜਿਸ ਨੂੰ ਆਪਾਂ ਉਲਟਾ ਪ੍ਰਵਾਸ ਜਾਂ ਰਿਵਰਸ ਮਾਈਗ੍ਰੇਸ਼ਨ ਕਹਿ ਸਕਦੇ ਹਾਂ। ਜਦੋਂ ਲੋਕਾਂ ਨੂੰ ਉਹ ਮੌਕੇ ਨਹੀਂ ਮਿਲਦੇ ਜਿਨ੍ਹਾਂ ਦੀ ਉਹਨਾਂ ਨੇ ਉਮੀਦ ਕੀਤੀ ਹੁੰਦੀ ਹੈ, ਜਦੋਂ ਰਹਿਣ ਸਹਿਣ ਦਾ ਖਰਚਾ ਆਮਦਨ ਨਾਲੋਂ ਕਿਤੇ ਵੱਧ ਜਾਂਦਾ ਤੇ ਜਦੋਂ ਭਵਿੱਖ ਅੱਗੇ ਧੁੰਦਲਾ ਦਿਸਦਾ, ਤਾਂ ਕੁਝ ਲੋਕਾਂ ਲਈ ਵਾਪਸ ਆਪਣੇ ਦੇਸ਼ ਮੁੜਨਾ ਇੱਕ ਬਿਹਤਰ ਆਪਸ਼ਨ ਬਣ ਜਾਂਦਾ।
ਕੈਨੇਡਾ 'ਚ ਵੀ ਭਾਵੇਂ ਅਜੇ ਇਹ ਬਹੁਤ ਵੱਡੇ ਪੱਧਰ ਤੇ ਨਹੀਂ, ਪਰ ਇਹ ਰੁਝਾਨ ਸ਼ੁਰੂ ਹੋ ਚੁੱਕਾ ਹੈ। ਕੁਝ ਲੋਕ ਪੜ੍ਹਾਈ ਜਾਂ ਵਰਕ ਪਰਮਿਟ ਤੋਂ ਬਾਅਦ ਵਾਪਸ ਆ ਰਹੇ ਨੇ ਜਾਂ ਫਿਰ ਕੈਨੇਡਾ ਦੀ ਥਾਂ ਕਿਸੇ ਹੋਰ ਦੇਸ਼ ਜਾਣ ਬਾਰੇ ਸੋਚ ਰਹੇ ਨੇ।
ਇਹ ਸਾਰੀ ਤਸਵੀਰ ਦੇਖ ਕੇ ਤਾਂ ਇਹੀ ਲੱਗਦਾ ਕਿ ਕੈਨੇਡਾ ਵਾਲਾ ਸੁਪਨਾ ਹੁਣ ਸੱਚਮੁੱਚ ਕਈਆਂ ਲਈ ਟੁੱਟ ਰਿਹਾ ਜਾਂ ਬਹੁਤ ਫਿੱਕਾ ਪੈ ਗਿਆ। ਇਹ ਸਭ ਦਾ ਸਮੁੱਚਾ ਅਸਰ ਕੀ ਹੋ ਰਿਹਾ ਪੰਜਾਬ ਦੇ ਪਰਿਵਾਰਾਂ ਤੇ, ਖੁਦ ਕੈਨੇਡਾ ਦੀਆਂ ਸੰਸਥਾਵਾਂ ਤੇ, ਤੇ ਪੰਜਾਬ 'ਚ ਕੈਨੇਡਾ ਜਾਣ ਦੇ ਰੁਝਾਨ ਤੇ?
ਇਸ ਦੇ ਅਸਰ ਬਹੁਤ ਡੂੰਘੇ ਤੇ ਕਈ ਪੱਧਰਾਂ ਤੇ ਨੇ। ਸਭ ਤੋਂ ਪਹਿਲਾਂ, ਜਿਵੇਂ ਤੁਸੀਂ ਕਿਹਾ, ਪੰਜਾਬ ਦੇ ਅਣਗਿਣਤ ਪਰਿਵਾਰਾਂ ਦੇ ਸੁਪਨੇ ਟੁੱਟ ਰਹੇ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਸਾਰੀ ਜਮ੍ਹਾਂ ਪੂੰਜੀ ਜਾਂ ਕਰਜ਼ਾ ਲੈ ਕੇ ਬੱਚਿਆਂ ਨੂੰ ਭੇਜਿਆ ਸੀ। ਹੁਣ ਉਹਨਾਂ ਨੂੰ ਉਹਨਾਂ ਦੇ ਭਵਿੱਖ ਦੀ ਚਿੰਤਾ ਖਾ ਰਹੀ ਹੈ।
ਬਿਲਕੁਲ।
ਜਦੋਂ ਵੀਜ਼ੇ ਰੱਦ ਹੁੰਦੇ ਨੇ ਜਾਂ ਬੱਚੇ ਉੱਥੇ ਜਾ ਕੇ ਸਟਰਗਲ ਕਰਦੇ ਨੇ, ਤਾਂ ਇਸ ਦਾ ਸਿੱਧਾ ਅਸਰ ਪਰਿਵਾਰ ਦੀ ਆਰਥਿਕ ਤੇ ਮਾਨਸਿਕ ਸਿਹਤ ਤੇ ਪੈਂਦਾ ਹੈ। ਦੂਜਾ, ਇਸ ਦਾ ਅਸਰ ਕੈਨੇਡਾ ਦੀਆਂ ਆਪਣੀਆਂ ਐਜੂਕੇਸ਼ਨਲ ਇੰਸਟੀਟਿਊਸ਼ਨਸ ਤੇ ਵੀ ਪੈਣਾ ਲਾਜ਼ਮੀ ਹੈ।
ਉਹ ਕਿਵੇਂ? ਕੀ ਉੱਥੇ ਯੂਨੀਵਰਸਿਟੀਆਂ ਤੇ ਕਾਲਜਾਂ ਨੂੰ ਦਾਖਲਿਆਂ 'ਚ ਕਮੀ ਦਾ ਡਰ ਹੈ?
ਬਿਲਕੁਲ। ਪਿਛਲੇ ਕੁਝ ਸਾਲਾਂ 'ਚ ਕੈਨੇਡਾ 'ਚ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਬਹੁਤ ਤੇਜ਼ੀ ਨਾਲ ਵਧੀ ਸੀ। ਇੱਕ ਅੰਦਾਜ਼ੇ ਮੁਤਾਬਿਕ ਪਿਛਲੇ ਸਾਲ ਉੱਥੇ 10 ਲੱਖ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟਸ ਸੀ।
10 ਲੱਖ?
ਹਾਂਜੀ, 1 ਮਿਲੀਅਨ ਤੋਂ ਵੱਧ। ਤੇ ਇਹਨਾਂ 'ਚੋਂ ਸਭ ਤੋਂ ਵੱਡਾ ਹਿੱਸਾ ਭਾਰਤੀ ਸਟੂਡੈਂਟਸ ਦਾ ਸੀ। ਇਹ ਸਟੂਡੈਂਟਸ ਕੈਨੇਡੀਅਨ ਕਾਲਜਾਂ ਤੇ ਯੂਨੀਵਰਸਿਟੀਆਂ ਲਈ ਮੋਟੀਆਂ ਫੀਸਾਂ ਦੇ ਰੂਪ 'ਚ ਆਮਦਨ ਦਾ ਇੱਕ ਬਹੁਤ ਵੱਡਾ ਸਰੋਤ ਨੇ। ਜੇ ਹੁਣ ਵੀਜ਼ਾ ਨਿਯਮਾਂ ਦੀ ਸਖਤੀ ਤੇ ਕੋਟੇ 'ਚ ਕਮੀ ਕਰਕੇ ਘੱਟ ਸਟੂਡੈਂਟ ਆਉਂਦੇ ਨੇ, ਤਾਂ ਇਹਨਾਂ ਸੰਸਥਾਵਾਂ ਨੂੰ ਫਾਈਨੈਂਸ਼ੀਅਲੀ ਨੁਕਸਾਨ ਹੋਵੇਗਾ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਕੈਨੇਡਾ ਦੀ ਇਕਨੋਮੀ ਵਿੱਚ ਖਪਤਕਾਰ ਵਜੋਂ ਤੇ ਬਾਅਦ ਵਿੱਚ ਕਾਮਿਆਂ ਵਜੋਂ ਵੀ ਯੋਗਦਾਨ ਪਾਉਂਦੇ ਨੇ। ਇਸ ਲਈ ਉਹਨਾਂ ਦੀ ਗਿਣਤੀ ਘਟਣ ਦਾ ਅਸਰ ਹੋਰ ਵੀ ਵੱਡਾ ਹੋ ਸਕਦਾ।
ਤੇ ਇਸ ਸਾਰੀ ਸਥਿਤੀ ਦਾ ਪੰਜਾਬ 'ਚ ਕੀ ਰਿਐਕਸ਼ਨ ਦੇਖਣ ਨੂੰ ਮਿਲ ਰਿਹਾ? ਕੀ ਲੋਕਾਂ ਦਾ ਕੈਨੇਡਾ ਜਾਣ ਦਾ ਜਿਹੜਾ ਇੱਕ ਜਨੂੰਨ ਜਿਹਾ ਸੀ, ਉਹ ਘਟਿਆ ਹੈ?
ਹਾਂਜੀ, ਇਹ ਬਦਲਾਅ ਹੁਣ ਸਾਫ਼ ਦਿਖਾਈ ਦੇ ਰਿਹਾ। ਕੈਨੇਡਾ ਤੋਂ ਜਿਹੜੀਆਂ ਨਿਰਾਸ਼ ਕਰਨ ਵਾਲੀਆਂ ਖਬਰਾਂ ਆ ਰਹੀਆਂ, ਸੋਸ਼ਲ ਮੀਡੀਆ ਤੇ ਲੋਕ ਆਪਣੇ ਤਜਰਬੇ ਸਾਂਝੇ ਕਰ ਰਹੇ ਨੇ, ਵੀਜ਼ਾ ਰੱਦ ਹੋਣ ਦੀਆਂ ਉੱਚੀਆਂ ਦਰਾਂ, ਇਹ ਸਭ ਕੁਝ ਪੰਜਾਬ ਤੱਕ ਪਹੁੰਚ ਰਿਹਾ।
ਹਾਂ, ਗੱਲਾਂ ਤਾਂ ਹੁੰਦੀਆਂ ਨੇ।
ਬਿਲਕੁਲ। ਨਤੀਜੇ ਵਜੋਂ ਲੋਕਾਂ ਦਾ ਕੈਨੇਡਾ ਪ੍ਰਤੀ ਜੋ ਇੱਕ ਅੰਨ੍ਹਾ ਮੋਹ ਜਿਹਾ ਸੀ ਨਾ, ਉਹ ਹੁਣ ਭੰਗ ਹੋ ਰਿਹਾ। ਜਿਹੜੀ ਇੱਕ ਭੇਡ ਚਾਲ ਜਾਂ ਇੱਕ ਲਹਿਰ ਜਿਹੀ ਚੱਲੀ ਹੋਈ ਸੀ ਕਿ ਬਸ ਕੈਨੇਡਾ ਹੀ ਜਾਣਾ ਹੈ, ਉਸ ਨੂੰ ਹੁਣ ਕਾਫੀ ਹੱਦ ਤੱਕ ਠੱਲ੍ਹ ਪਈ ਹੈ। ਲੋਕ ਹੁਣ ਜ਼ਿਆਦਾ ਸੋਚ ਵਿਚਾਰ ਕਰ ਰਹੇ ਨੇ, ਦੂਜੇ ਦੇਸ਼ਾਂ ਦੇ ਆਪਸ਼ਨਸ ਦੇਖ ਰਹੇ ਨੇ ਤੇ ਕੁਝ ਤਾਂ ਪੰਜਾਬ 'ਚ ਹੀ ਰਹਿ ਕੇ ਆਪਣਾ ਭਵਿੱਖ ਬਣਾਉਣ ਬਾਰੇ ਵੀ ਗੰਭੀਰਤਾ ਨਾਲ ਸੋਚਣ ਲੱਗੇ ਨੇ। ਸੰਖੇਪ 'ਚ ਮੁੱਖ ਗੱਲ ਇਹ ਹੈ ਕਿ ਕੈਨੇਡਾ ਦਾ ਦਰਵਾਜ਼ਾ ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਲਈ ਹੁਣ ਪਹਿਲਾਂ ਨਾਲੋਂ ਕਾਫੀ ਤੰਗ ਹੋ ਗਿਆ ਹੈ। ਇਸ ਦੇ ਕਈ ਕਾਰਨ ਨੇ। ਇਮੀਗ੍ਰੇਸ਼ਨ ਨਿਯਮ ਸਖਤ ਹੋ ਗਏ ਨੇ, ਪੈਸਿਆਂ ਦੀ ਲੋੜ ਵੱਧ ਗਈ ਹੈ, ਕਾਗਜ਼ੀ ਕਾਰਵਾਈ ਪੇਚੀਦਾ ਹੋ ਗਈ ਹੈ ਤੇ ਫਾਸਟ ਪ੍ਰੋਸੈਸਿੰਗ ਬੰਦ ਹੋ ਗਈ ਹੈ।
ਵੀਜ਼ਾ ਰੱਦ ਹੋਣ ਦੀਆਂ ਦਰਾਂ ਖਾਸ ਕਰਕੇ ਭਾਰਤੀਆਂ ਲਈ ਰਿਕਾਰਡ ਤੋੜ ਨੇ। ਕੁੱਲ ਵੀਜ਼ਿਆਂ ਦੀ ਗਿਣਤੀ ਘਟਾਈ ਗਈ ਹੈ। ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਲਈ ਵੀ ਲੈਂਗੁਏਜ ਦੀ ਨਵੀਂ ਸ਼ਰਤ ਆ ਗਈ ਹੈ। ਇਸ ਦੇ ਨਾਲ ਹੀ ਕੈਨੇਡਾ ਦੇ ਅੰਦਰ ਦੀਆਂ ਆਰਥਿਕ ਮੁਸ਼ਕਿਲਾਂ, ਜਿਵੇਂ ਮੰਦੀ ਦਾ ਡਰ, ਬੇਰੁਜ਼ਗਾਰੀ, ਮਹਿੰਗਾਈ ਨੇ ਉੱਥੇ ਪਹੁੰਚ ਚੁੱਕੇ ਸਟੂਡੈਂਟਸ ਲਈ ਜ਼ਿੰਦਗੀ ਨੂੰ ਹੋਰ ਵੀ ਔਖਾ ਬਣਾ ਦਿੱਤਾ ਹੈ। ਇਹਨਾਂ ਸਾਰੇ ਕਾਰਕਾਂ ਨੇ ਮਿਲ ਕੇ ਕੈਨੇਡਾ ਜਾਣ ਦੇ ਰੁਝਾਨ ਨੂੰ ਕਾਫੀ ਘਟਾਇਆ ਹੈ ਤੇ ਲੋਕਾਂ ਦੇ ਮਨਾਂ 'ਚ ਕੈਨੇਡਾ ਲਈ ਪਹਿਲਾਂ ਵਾਲਾ ਉਤਸ਼ਾਹ ਹੁਣ ਓਨਾ ਨਹੀਂ ਰਿਹਾ।
ਇਹ ਸੱਚਮੁੱਚ ਇੱਕ ਬਹੁਤ ਵੱਡਾ ਬਦਲਾਅ ਹੈ ਜਿਸ ਦੇ ਅਸਰ ਲੰਬੇ ਸਮੇਂ ਤੱਕ ਦੇਖਣ ਨੂੰ ਮਿਲਣਗੇ। ਜਾਂਦੇ ਜਾਂਦੇ ਇੱਕ ਸਵਾਲ ਮਨ 'ਚ ਆਉਂਦਾ ਹੈ ਜਿਸ ਤੇ ਸ਼ਾਇਦ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ। ਇਹ ਜੋ ਵੱਡੀਆਂ ਤਬਦੀਲੀਆਂ ਤੇ ਚੁਣੌਤੀਆਂ ਅਸੀਂ ਦੇਖ ਰਹੇ ਹਾਂ, ਨਾ ਸਿਰਫ ਕੈਨੇਡਾ ਪਹੁੰਚਣ 'ਚ ਬਲਕਿ ਉੱਥੇ ਰਹਿਣ ਤੇ ਸੈਟਲ ਹੋਣ 'ਚ ਵੀ, ਇਹ ਭਵਿੱਖ 'ਚ ਪੰਜਾਬ ਤੇ ਕੈਨੇਡਾ ਵਿਚਾਲੇ ਜਿਹੜਾ ਪੁਰਾਣਾ ਸਮੀਕਰਨ ਸੀ, ਉਹ ਰਿਸ਼ਤਾ ਸੀ, ਉਸ ਪੈਟਰਨ ਨੂੰ ਕਿਵੇਂ ਬਦਲ ਸਕਦੀਆਂ ਹਨ?
ਬਹੁਤ ਅਹਿਮ ਸਵਾਲ ਹੈ।
ਕੀ ਅਸੀਂ ਮਾਈਗ੍ਰੇਸ਼ਨ ਦੇ ਇੱਕ ਨਵੇਂ ਦੌਰ ਦੀ ਸ਼ੁਰੂਆਤ ਦੇਖ ਰਹੇ ਹਾਂ ਜਿੱਥੇ ਸ਼ਾਇਦ ਮੰਜ਼ਿਲਾਂ ਬਦਲ ਜਾਣ ਜਾਂ ਜਾਣ ਦੇ ਕਾਰਨ ਤੇ ਤਰੀਕੇ ਬਦਲ ਜਾਣ? ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਤਾਂ ਆਉਣ ਵਾਲਾ ਸਮਾਂ ਹੀ ਦੇਵੇਗਾ, ਪਰ ਇਸ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।